ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲੀ, ਉੱਥੇ ਕਹਿੰਦੇ ਵੀ ਮੈਂ ਇੱਕ ਦਿਨ ਸ਼ਬਦ ਵਰਤਿਆ ਸੀ ਈਂਧਣ, ਤੇ ਅੱਜ ਮੈਂ ਯਾਦ ਰੱਖਿਆ ਕਿ ਅੱਜ ਈਂਧਣ ਨਹੀਂ ਕਹਿਣਾ, ਅੱਜ ਉਹ ਬਾਲਣ ਕਹਿਣਾ।
ਇੰਧਣ, ਬਾਲਣ ਕਹਿ ਲਓ, ਐਨਰਜੀ ਕੁਝ ਵੀ ਆ, ਫਿਊਲ ਕਹਿ ਲਓ।
ਐਨਰਜੀ, ਹਾਂਜੀ, ਫਿਊਲ ਆਪਾਂ ਕਹਿ ਦਈਏ, ਹਾਂਜੀ।
ਹਾਂਜੀ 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 ਹਾਂਜੀ।
ਤੇ ਉਹਦੇ 'ਚ ਹੀ ਕਰੋੜਾਂ ਦਾ ਕਹਿੰਦੇ ਵੀ ਲਾ ਗਿਆ ਚੂਨਾ, ਇੱਕ ਇੰਜੀਨੀਅਰ, ਮੁੱਖ ਇੰਜੀਨੀਅਰ ਨੂੰ ਪਾਸੇ ਹਟਾਇਆ ਉਹਦੇ ਵਿੱਚੋਂ।
ਵੇਖੋ ਬਈ, ਇਹਦੀ ਡਿਟੇਲ ਤੇ ਹੈ ਨਹੀਂ ਗੀ।
ਹੂੰ।
ਇੱਕ ਮੀਡੀਆ ਰਿਪੋਰਟ ਹੈ, ਮੀਡੀਆ ਰਿਪੋਰਟ ਦੇ ਵਿੱਚ ਖੁਲਾਸਾ ਹੁੰਦਾ ਕਿ ਰੋਪੜ ਵਾਲਾ ਥਰਮਲ ਤੇ ਗੋਇੰਦਵਾਲ ਗੋਇੰਦਵਾਲ ਸਾਹਿਬ ਦਾ ਜਿਹੜਾ ਇਹ ਥਰਮਲ ਆ, ਇਹ ਮਾਨ ਸਾਬ੍ਹ ਦਾ ਡ੍ਰੀਮ ਪ੍ਰੋਜੈਕਟ ਕਹਿ ਸਕਦੇ ਆ।
ਜੀ। ਹੂੰ।
ਇਹਨੂੰ ਮਤਲਬ ਕਿ ਇੱਕ ਨਿੱਜੀ ਕੰਪਨੀ ਚਲਾਉਂਦੀ ਸੀ ਤੇ ਇਹਨਾਂ ਨੇ ਯਾਨੀ ਆਪ ਲੈ ਲਿਆ, ਤੇ ਫਿਰ ਇਹਦਾ ਉਹ ਅੱਜ ਤੱਕ ਵੀ ਪ੍ਰਚਾਰ ਕਰਦੇ ਨੇ ਕਿ ਅਸੀਂ ਇੰਨੀ ਬਚਤ ਕੀਤੀ, ਪਛਵਾੜਾ ਜਿਹੜੀ ਕੋਲ ਮਾਈਨ ਆ ਕਿ ਉੱਥੋਂ ਕੋਲਾ ਆਉਂਦਾ, ਸਾਡੀ ਇੰਨੀ ਬਚਤ ਹੋਈ, ਵਗੈਰਾ ਵਗੈਰਾ।
ਹੂੰ।
ਠੀਕ ਹੈ ਨਾ ਜੀ? ਤਾਂ ਮਤਲਬ ਕਿ ਜੋ ਵੀ ਇਹਨਾਂ ਦਾ ਪ੍ਰਚਾਰ ਹੁੰਦਾ ਮੁੱਦਿਆਂ ਤੇ, ਪ੍ਰਾਪਤੀਆਂ ਖਾਸ ਤੌਰ ਤੇ ਕਹਿ ਲਓ ਕਿ ਉਹਨਾਂ ਦੇ ਵਿੱਚ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਇਹ ਥਰਮਲ ਸਰਕਾਰ ਨੇ ਹਾਸਲ ਕੀਤਾ, ਇਹ ਇੱਕ ਮੁੱਖ ਉਹਦਾ ਬਿੰਦੂ ਹੁੰਦਾ ਹੈ ਪ੍ਰਚਾਰ ਦਾ।
ਜੀ। ਜੀ। ਹੂੰ।
ਜਿਵੇਂ ਉਹ ਅੱਜ ਵੀ ਤੁਸੀਂ ਦੇਖੋ ਕਿ ਛਪੰਜਾ ਹਜ਼ਾਰ ਨੌਕਰੀਆਂ ਤੇ ਚੈਲੰਜ ਕੀਤਾ ਹੈ ਸੁਖਪਾਲ ਸਿੰਘ ਖਹਿਰਾ ਨੇ ਕਿ ਵਾਈਟ ਪੇਪਰ ਲੈ ਕੇ ਆਓ, ਕਿੰਨੇ ਪੰਜਾਬੀਆਂ ਨੂੰ ਮਿਲੀ ਹੈ, ਕਿੰਨੇ ਨਾਨ ਪੰਜਾਬੀਆਂ ਨੂੰ ਮਿਲੀ ਹੈ, ਕਿਹੜੀ ਭਰਤੀ ਚੰਨੀ ਸਰਕਾਰ ਵੇਲੇ ਸ਼ੁਰੂ ਹੋਈ ਹੈ, ਕਿਹੜੀ ਤੁਹਾਡੇ ਵੇਲੇ ਸ਼ੁਰੂ ਹੋਈ ਹੈ।
ਹੂੰ। ਜੀ। ਹੂੰ।
ਤਾਂ ਮਤਲਬ ਕਿ ਇਸੇ ਤਰ੍ਹਾਂ ਜਿਹੜਾ ਇਹ ਇਹਨਾਂ ਦਾ ਪ੍ਰਾਪਤੀਆਂ ਦਾ ਪ੍ਰਚਾਰ ਹੈ, ਉਹਦੇ ਵਿੱਚ ਗੋਇੰਦਵਾਲ ਸਾਹਿਬ ਨੂੰ ਬੜੀ ਤਰਜੀਹ ਦਿੱਤੀ ਜਾਂਦੀ ਹੈ ਕਿ ਥਰਮਲ ਅਸੀਂ ਹਾਸਲ ਕੀਤਾ।
ਜੀ ਜੀ।
ਹੁਣ ਉਹਦੇ ਵਿੱਚ ਕੀ ਹੋਇਆ, ਮੀਡੀਆ ਰਿਪੋਰਟ ਇਹ ਕਹਿੰਦੀ ਆ ਕਿ ਦੇਖੋ ਜੀ, ਇਹਨਾਂ ਦੋ ਥਰਮਲਾਂ ਦੇ ਵਿੱਚ, ਕਿਉਂਕਿ ਹੁਣ ਮਾੜਾ ਅੱਜ ਇਹਨੂੰ ਮੈਂ ਸਮਝਣ ਦਾ ਯਤਨ ਕੀਤਾ ਕਿ ਕੀ ਹੋ ਸਕਦਾ ਹੈ ਕਿ ਜਿੱਦਾਂ ਕੋਲਾ ਆ ਰਿਹਾ ਸਰਕਾਰ ਦਾ ਆਪਣੀ ਖਦਾਨ ਤੋਂ, ਠੀਕ ਹੈ ਜੀ, ਪਰ ਉਹਨਾਂ ਨੇ ਜਿਹੜੀ ਫਿਊਲ ਕਾਸਟ ਕਹਿ ਲਓ, ਜਿਹਨੂੰ ਹੁਣ ਤੁਸੀਂ ਐਨਰਜੀ ਕਹਿ ਲਓ, ਇੰਧਨ ਕਹਿ ਲਓ, ਜੋ ਵੀ ਹੈ, ਕਿ ਇਸ ਨੂੰ ਵੱਧ ਦਿਖਾ ਕੇ ਬਿਜਲੀ ਦੇ ਰੇਟਾਂ 'ਚ ਕੋਈ ਹੇਰ ਫੇਰ ਕੀਤਾ ਹੈ, ਤੇ ਉਹਦੇ ਨਾਲ ਸਰਕਾਰ ਨੂੰ ਬਹੁਤ ਵੱਡਾ ਚੂਨਾ ਲੱਗਾ ਹੈ ਫਿਊਲ ਕਾਸਟ ਤੇ ਬਿਜਲੀ ਦੇ ਰੇਟਾਂ ਦੇ ਵਿੱਚ।
ਹੂੰ। ਜੀ। ਹੂੰ। ਜੀ ਜੀ। ਜੀ ਜੀ।
ਯਾਨੀ ਹਾਲੇ ਤਫਸੀਲ ਨਹੀਂ ਹੈ, ਸਿਰਫ ਤੇ ਸਿਰਫ ਇਹੋ ਆ ਕਿ ਜਿਹੜਾ ਚੀਫ ਇੰਜੀਨੀਅਰ ਹੈ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹ ਵੱਡੀ ਖਬਰ ਆ ਰਹੀ ਆ ਕਿ ਜਿਹੜਾ, ਹਾਂਜੀ, ਹੁਣ ਦੇਖੋ ਉਹ ਮੁੱਦਾ ਬਣ ਗਿਆ ਨਾ।
ਹੂੰ। ਆ ਉਹਦਾ ਵਿਰੋਧ ਵੀ ਸ਼ੁਰੂ ਹੋ ਗਿਆ ਅੱਗੇ। ਹੂੰ।
ਜਿਵੇਂ ਹੀ ਸੋਸ਼ਲ ਮੀਡੀਆ ਤੇ ਖਬਰ ਆਈ ਕਿ ਭਾਈ ਤੁਸੀਂ ਤੁਹਾਡੇ ਰਾਜ ਦੇ ਵਿੱਚ ਗੋਇੰਦਵਾਲ ਸਾਹਿਬ ਦਾ ਥਰਮਲ ਐਕਵਾਇਰ ਕੀਤਾ ਗਿਆ, ਯਾਨੀ ਪਬਲਿਕ ਪ੍ਰਾਪਰਟੀ ਬਣ ਗਿਆ, ਜਨਤਾ ਦੀ ਪ੍ਰਾਪਰਟੀ ਬਣ ਗਿਆ, ਤੇ ਉਦੋਂ ਬਾਅਦ ਹੀ ਇਹ ਕੰਮ ਸ਼ੁਰੂ ਹੋ ਗਿਆ।
ਜੀ। ਹੂੰ ਹੂੰ। ਜੀ।
ਤੇ ਜੇ ਦੋ ਸਾਲ, ਤਿੰਨ ਸਾਲ, ਢਾਈ ਸਾਲ ਚੱਲਿਆ ਤਾਂ ਬਈ ਇਹ ਬਹੁਤ ਲੰਮਾ ਸਮਾਂ ਬਣ ਜਾਂਦਾ।
ਜੀ ਜੀ ਬਿਲਕੁਲ।
ਹੁਣ ਕਿੰਨਾ ਚਿਰ ਚੱਲਿਆ, ਕਦੋਂ ਤੋਂ ਚੱਲਿਆ, ਇਹ ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਤਫਸੀਲ ਨਹੀਂ ਹੈ, ਤਾਂ ਮੇਰਾ ਮਤਲਬ ਕਿ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰਦਾ ਹੁੰਦਾ ਕਿ ਤੁੱਕੇਮਾਰੀ ਨਾ ਕੀਤੀ ਜਾਵੇ। ਤਾਂ ਫਿਲਹਾਲ ਇੱਕ ਬਹੁਤ ਵੱਡੀ ਇਹਨਾਂ ਵਾਸਤੇ ਸਿਰਦਰਦੀ ਬਣ ਸਕਦਾ ਮਾਮਲਾ ਕਿ ਬਾਈ ਤੁਸੀਂ ਆਪਦੇ ਰਾਜ ਦੇ ਵਿੱਚ ਹੀ ਇਹਨੂੰ ਖਰੀਦਿਆ ਸੀ, ਤੁਹਾਡੇ ਰਾਜ ਦੇ ਵਿੱਚ ਹੀ ਇਹ ਸਭ ਕੁਝ ਹੋਇਆ, ਤੇ ਜੇ ਜ਼ਿਆਦਾ ਨੁਕਸਾਨ ਹੋਇਆ ਤਾਂ ਫਿਰ ਉਹਦੇ ਵਾਸਤੇ ਤੁਹਾਡੀ ਜਵਾਬਦੇਹੀ ਬਣਦੀ ਆ ਕਿ ਭਾਈ ਤੁਸੀਂ ਇੰਨਾ ਚਿਰ ਸੁੱਤੇ ਕਾਹਤੋਂ ਰਹੇ।
ਜੀ। ਹੂੰ। ਜੀ, ਬਿਲਕੁਲ।
ਰੋਪੜ ਵਾਲੇ ਥਰਮਲ ਦਾ ਵੀ ਕੁਝ ਦੱਸਦੇ ਆ ਕਿ ਖੇਲਾ ਇਸੇ ਤਰ੍ਹਾਂ ਹੀ ਹੋਇਆ। ਖੇਲੇ ਬੜਾ ਹੋ ਰਹੇ ਨੇ, ਇਹ ਖੇਲੇ ਬਹੁਤ ਹੋ ਰਹੇ ਨੇ ਜੀ।
ਹੂੰ ਜੀ। ਜੀ, ਉਹ ਮਿੱਤਰ ਪਿੱਛੇ ਵੀ ਕਹਿ ਰਹੇ ਸੀ ਕਿ ਸੱਤਾਂ ਸਾਲਾਂ 'ਚ ਕਾਫੀ ਕੁਝ ਪਹਿਲੀ ਵਾਰ ਹੋ ਰਿਹਾ। ਅਤੇ ਇੱਕ ਜੱਜ ਗੇਮ ਜੀ ਬਾਈ ਕਹਿ ਰਹੇ ਕਿ ਉਦੋਂ ਤਾਂ ਇੰਟੈਲੀਜੈਂਸ ਨੂੰ ਕਹਿੰਦੇ ਬੜੀਆਂ ਸਾਰੀਆਂ ਜਿਹੜੀਆਂ ਇਨਫੋਰਮੇਸ਼ਨਸ ਹੁੰਦੀਆਂ ਨੇ ਅਤੇ ਕੁਛ ਮਸਲਿਆਂ ਦੇ ਵਿੱਚ ਕਹਿੰਦੇ ਪਿੱਛੇ ਕਿਉਂ ਰਹਿ ਜਾਂਦੀ ਪੁਲਿਸ। ਅੰਕੜਿਆਂ ਦਾ ਖੇਡ ਬਖੂਬੀ ਖੇਡਣਾ ਆਉਂਦਾ ਕਹਿੰਦੇ ਜੀ, ਸੁਖੀ ਸਾਹਿਬ ਕਹਿੰਦੇ ਨੇ। ਅਤੇ ਵੇਖੋ ਹੁਣ ਇਹਦੇ ਚੋਂ ਨਿਕਲਦਾ ਕੀ ਹੈ।
ਹਾਂ, ਇੱਕ ਕਹਿ ਰਹੇ ਨੇ ਕਿ ਤੇਲ ਪੂਰਾ ਆਉਂਦਾ ਸੀ ਪਰ ਉਸ ਤੇ ਪੂਰੀ ਐਵਰੇਜ ਯਾਨੀ ਸੇਕ ਨਹੀਂ ਸੀ, ਉਸ 'ਚ ਰਸਤੇ 'ਚ ਪਾਣੀ ਮਿਲਾਈ ਜਾਂਦੇ ਸੀ। ਇੱਕ ਮਤਲਬ ਕਿ ਕਿਸੇ ਪੋਡਕਾਸਟ 'ਚ ਇਹਨਾਂ ਨੇ ਸੁਣਿਆ। ਸੋ ਦੇਖੋ ਪੀਬੀ ਇਕੱਤੀ ਜੀ, ਅਸੀਂ ਇਸੇ ਕਰਕੇ ਕਹਿੰਦੇ ਆ ਨਾ ਕਿ ਫਿਲਹਾਲ ਜਦੋਂ ਤੱਕ ਕੋਈ ਆਫੀਸ਼ੀਅਲੀ ਇਹਦੇ ਤੇ ਕੋਈ ਪ੍ਰਤੀਕਰਮ ਜਾਂ ਕੋਈ ਦਸਤਾਵੇਜ਼ ਨਹੀਂ ਆਉਂਦਾ, ਸੋ ਇਸ ਕਰਕੇ ਅਸੀਂ ਘੱਟੋ ਘੱਟ, ਕਿਉਂਕਿ ਜਿਹੜੇ ਵੀ ਸੱਜਣ ਤੋਂ ਤੁਸੀਂ ਸੁਣਿਆ ਉਹਨਾਂ ਦੇ ਕੋਲ ਹੋ ਸਕਦਾ ਕਿ ਜਾਣਕਾਰੀ ਹੋਵੇ, ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਨਹੀਂ ਹੈ।
ਹੂੰ। ਹੂੰ। ਜਾਣਕਾਰੀ ਹੋਵੇ, ਹਾਂਜੀ।
ਸੋ ਅਸੀਂ ਜਿੰਨਾ ਕੁ ਮੀਡੀਆ ਦੇ ਵਿੱਚ ਆਇਆ ਹੁਣ ਤੱਕ ਛਪਿਆ, ਅਸੀਂ ਸਿਰਫ ਤੇ ਸਿਰਫ ਉਹੀ ਕੋਟ ਕੀਤਾ ਹੈ।
ਹੂੰ।
ਪਰ ਇਹ ਜ਼ਰੂਰ ਹੈ ਕਿ ਮੁੱਖ ਇੰਜੀਨੀਅਰ ਜੇ ਮੁਅੱਤਲ ਕੀਤਾ ਗਿਆ, ਇਹਦਾ ਮਤਲਬ ਤੇ ਹੈ ਕਿ ਗੜਬੜ ਝਾਲਾ ਹੋਇਆ।
ਹੂੰ। ਜੀ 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 ਬਿਲਕੁਲ ਜੀ। ਚਲੋ ਖੈਰ, ਇੱਕ ਆਖਰੀ ਕਮੈਂਟ ਆਪਾਂ ਜੱਟ ਨੂੰ ਫਾਇਰ ਜੀ ਦਾ, ਕਹਿੰਦੇ ਕਹਿੰਦੇ ਕਿ ਕਰਪਸ਼ਨ ਤਾਂ ਬਹੁਤ ਦੇਖੀ ਹੈ ਪਰ ਹੁਣ ਤੇ ਪ੍ਰੋ ਲੈਵਲ ਤੇ ਹੈ ਕੰਮ ਵੀ, ਉਹ ਜਿਵੇਂ ਕਹਿੰਦੇ ਨੇ ਵੀ ਲੈਵਲ ਹੈ ਵੀ ਵੱਡਾ ਲੈਵਲ ਹੈ। ਤੇ ਖੈਰ ਚਲੋ ਉਮੀਦ ਕਰਦੇ ਹਾਂ ਕਿ ਲੈਵਲ ਘੱਟ ਕੇ ਬਈ ਥੱਲੇ ਆਵੇ। ਕੁਛ ਲੈਵਲ ਆਪਾਂ ਨੂੰ ਚੰਗੇ ਲੱਗਦੇ ਹੁੰਦੇ ਆ ਵੱਧਦੇ ਹੋਏ ਤੇ ਕੁਛ ਲੈਵਲ ਥੱਲੇ ਆਉਂਦੇ ਆ, ਆਪਾਂ ਸੋਚਦੇ ਹਾਂ ਕਿ ਵਧੀਆ ਲੱਗਣ, ਪਰ ਦੇਖਦੇ ਹਾਂ ਜੀ ਇਸ ਲੈਵਲ ਦਾ ਕੀ ਬਣਦਾ।
ਨਹੀਂ, ਇਸ ਲੈਵਲ ਦਾ ਤਾਂ ਬਈ ਹੋਵੇ ਹੀ ਨਾ। ਅਸੀਂ ਤੇ ਕਹਿੰਦੇ ਆ ਕਿ ਜ਼ੀਰੋ ਲੈਵਲ ਹੀ ਰਵੇ, ਕਰਪਸ਼ਨ ਨਹੀਂ ਹੋਣੀ ਚਾਹੀਦੀ।
ਹੂੰ। ਹਾਂ
ਸਾਰਾ ਕੁਝ ਜਿਹੜਾ ਮੁਲਾਜ਼ਮਾਂ ਨੂੰ ਉਹਨਾਂ ਦੇ ਹੱਕ ਮਿਲਣ ਤੇ ਜਿਹੜਾ ਬਈ ਜਨਤਾ ਦਾ ਹੱਕ ਆ ਉਹ ਡਿਲੀਵਰ ਕਰਨ, ਸਰਕਾਰਾਂ ਆਪਣਾ ਕੰਮਕਾਰ ਵਧੀਆ ਢੰਗ ਨਾਲ ਕਰਨ।
ਜੀ।
ਪਰ ਇਹ ਜਿਹੜੀ ਇੰਡੀਆ ਦੇ ਵਿੱਚ ਇਹ ਚੱਲਦੀ ਪਈ ਆ ਕਹਾਣੀ, ਇਹ ਸਾਰੀ ਇੰਨੀ ਜ਼ਿਆਦਾ ਵਿਗੜੀ ਪਈ ਆ।
ਹੂੰ।
ਤੰਦ ਨਹੀਂ ਕਹਿੰਦੇ, ਕਹਿੰਦੇ ਹੁੰਦੇ ਕਿ ਤਾਣੀ ਉਲਝੀ ਆ, ਉਹ ਇੰਨੀ ਜ਼ਿਆਦਾ ਹਿਸਾਬ ਕਿ ਮਾ ਮਾਰੋ ਮਾਰੀ ਆ, ਢਿੱਡ ਨੂੰ ਢਿੱਡ ਖਾਈ ਜਾਂਦੇ ਆ ਬੜੇ।
ਹੂੰ। ਤਾਣੀ ਵਿਗੜੀ ਹੋਈ ਹੈ। ਜੀ।
ਮਤਲਬ ਕਿ ਜੇ ਤੁਸੀਂ ਦੇਖੋਗੇ ਤੇ ਆਰਗੇਨਾਈਜ਼ਡ ਤਰੀਕੇ ਦੇ ਨਾਲ ਕਰਪਸ਼ਨ ਹੁੰਦੀ ਹੈ। ਇਹਨੂੰ ਅਸਲ ਦੇ ਵਿੱਚ ਮਿਥੁਨ ਚੱਕਰਵਰਤੀ ਦੀ ਫਿਲਮ ਇੱਕ ਆਈ ਸੀ ਮਾਫੀਆ, ਬਹੁਤ ਸਮਾਂ ਪਹਿਲਾਂ ਮੈਂ ਉਹਦਾ ਇੱਕ ਪੋਸਟਰ ਦੇਖਿਆ ਸੀਗਾ ਮਾਫੀਆ।
ਹੂੰ।
ਤੁਸੀਂ ਸਰਚ ਕਰ ਲੈਣਾ ਗੂਗਲ 'ਚ ਕਿ ਉਹ ਕਿਹੜੇ ਸੰਨ ਚ ਆਈ ਸੀ, ਪਰ ਮੈਨੂੰ ਯਾਦ ਆ ਕਿ ਮਿਥੁਨ ਦੀ ਉਹ ਸ਼ਾਇਦ ਫਿਲਮ ਸੀਗੀ।
ਹੂੰ
ਤਾਂ ਮਾਫੀਆ, ਤਾਂ ਮੈਂ ਕਿੰਨੀ, ਕਿਉਂਕਿ ਮੈਂ ਪੋਸਟਰ, ਮੈਂ ਫਿਲਮਾਂ ਦਾ ਬੜਾ ਚਾਸਕੂ ਸੀਗਾ ਜੀ।
ਹੂੰ ਹੂੰ ਹੂੰ
ਮੈਂ ਨਾ ਮਤਲਬ ਕਿ ਮੇਰੀ ਇੱਕ ਆਦਤ ਸੀ, ਮੈਂ ਤੁਰਿਆ ਜਾਂਦਾ ਕਿਤੇ ਪੋਸਟਰ ਲੱਗਾ ਹੁੰਦਾ ਨਾ ਕੰਧ ਤੇ, ਉਦੋਂ ਵੱਡੇ ਵੱਡੇ ਪੋਸਟਰ ਲੱਗਦੇ ਹੁੰਦੇ ਸਨ, ਅੱਜ ਕੱਲ੍ਹ ਦਾ ਪ੍ਰਚਾਰ ਵਾਲਾ ਸਿਸਟਮ ਨਹੀਂ ਸੀ।
ਜੀ, ਪੋਸਟਰ ਲੱਗਦੇ ਸੀ। ਹੂੰ ਹੂੰ
ਤੇ ਮੈਂ ਕਿੰਨੀ ਦੇਰ ਖੜਾ ਰਹਿੰਦਾ ਹੁੰਦਾ ਸੀਗਾ ਵੀ ਵੇਖਣਾ ਯਾਰ ਇਹਦੇ 'ਚ ਐਕਸ਼ਨ ਕਿੰਨਾ ਕੁ ਹੋਏਗਾ, ਕਿਹੜੇ ਕਿਹੜੇ ਐਕਟਰ ਆ, ਫਿਰ ਉਹ ਮੈਂ ਪੜ੍ਹਨੇ ਪ੍ਰੋਡਿਊਸਰ ਕੌਣ ਆ, ਡਾਇਰੈਕਟਰ ਕੌਣ ਆ, ਮਤਲਬ ਕਿ ਗਰਾਰੀ ਹੁੰਦੀ ਸੀ।
ਹਾਂ ਹਾਂ ਜੀ।
ਤਾਂ ਮੈਂ ਮਾਫੀਆ ਸ਼ਬਦ ਯਾਰ ਮੈਨੂੰ ਉਦੋਂ ਪਤਾ ਨਹੀਂ ਸੀ ਕਿ ਮਾਫੀਆ ਕਿਹਨੂੰ ਕਹਿੰਦੇ ਆ।
ਹੂੰ
ਮੈਨੂੰ ਤਾਂ ਪਹਿਲਾਂ ਇਹ ਲੱਗਿਆ ਵੀ ਮਾਫੀਆਂ ਵੀ ਮਾਫੀਆ ਨਾ, ਹਨਾ।
ਹਾਂ, ਸ਼ਾਇਦ ਜੀ।
ਫਿਰ ਹੌਲੀ ਹੌਲੀ ਪਤਾ ਲੱਗਿਆ ਉੱਨੀ ਸੌ ਅਠਾਨਵੇਂ ਚਲੋ ਆ ਗਈ ਡੇਟ ਹੈ ਨਾ।
ਅਠਾਨਵੇਂ ਐਕਸਪਰਟ ਬਈ ਦੱਸਿਆ।
ਹਾਂਜੀ, ਸਾਡੀ ਮਤਲਬ ਕਿ ਪੂਰੀ ਜਵਾਨੀ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ। ਤੇ ਗੱਲ ਇਹ ਆ ਕਿ ਮਾਫੀਆ ਤਾਂ ਉਦੋਂ ਮਤਲਬ ਕਿ ਸਾਨੂੰ ਇੱਕ ਡੈਫੀਨੇਸ਼ਨ ਨਹੀਂ ਸੀ ਪਤਾ ਕਿ ਇਹਦੀ ਬਈ ਪੂਰਨ ਰੂਪ 'ਚ ਵਿਆਖਿਆ ਕੀ ਹੈ।
ਹੂੰ
ਅੱਜ ਹੁਣ ਉਹ ਮੈਂ ਮਤਲਬ ਕਿ ਜੇ ਕੋਈ ਸੁੱਤਾ ਪਿਆ ਵੀ ਮੇਰੇ ਕੰਨ 'ਚ ਕਹਿ ਦੇਵੇ ਮੈਂ ਸੁੱਤਾ ਪਿਆ ਕਿ ਦੱਸੀ, ਤਾਂ ਮੈਂ ਨਾਲ ਦੀ ਨਾਲ ਦੱਸੂਗਾ ਕਿ ਵੀਰੇ ਮੈਨੂੰ ਤੇ ਮਾਫੀਆ ਦੀ ਵਿਆਖਿਆ ਇੰਨੀ ਕੁ ਲੱਗੀ ਆ ਕਿ ਜਿਹਦੇ 'ਚ ਨੇਤਾ ਵੀ ਆ ਗਿਆ, ਜਿਹਦੇ 'ਚ ਬਿਊਰੋਕਰੇਟ ਵੀ ਆ ਗਿਆ, ਤੇ ਜਿਹਦੇ ਵਿੱਚ ਕਾਰੋਬਾਰੀ ਵੀ ਆ ਗਿਆ, ਮਾਫੀਆ ਹੀ ਆ।
ਜੀ। ਹੂੰ ਮਾਫੀਆ ਹੀ ਆ, ਜਿਹਦੇ 'ਚ ਕਿਸੇ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਉਹ ਮਾਫੀਆ।
ਤਾਂ ਜਿਹੜੇ ਦੋ ਨੰਬਰ ਦੇ ਧੰਦੇ ਰਲ ਕੇ ਕਰਦੇ ਜਿਨ੍ਹਾਂ ਨੇ ਕੁਝ ਵੀ ਮਾਫ ਨਹੀਂ ਕੀਤਾ, ਉਹ ਮਾਫੀਆ ਹੀ ਆ। ਤਾਂ ਕੁੱਲ ਮਿਲਾ ਕੇ ਇਹ ਕਹਾਣੀ ਹੁਣ ਇਸ ਤਰ੍ਹਾਂ ਦੀ ਬਣ ਗਈ ਆ ਜੀ ਕਿ ਜ਼ਿਆਦਾਤਰ ਆਹੀ ਸਿਸਟਮ ਬਣ ਗਿਆ ਮਿਥੁਨ ਚੱਕਰਵਰਤੀ ਦੀ ਫਿਲਮ ਵਾਲਾ।
ਜੀ ਜੀ ਜੀ। ਹੂੰ ਮਾਫੀਆ ਰਾਜ, ਇਹ ਇਹ ਤਾਂ ਦੱਸ ਰਹੇ ਇੱਕ ਜਨਵਰੀ ਉੱਨੀ ਸੌ ਅਠਾਨਵੇਂ ਮਾਫੀਆ ਰਾਜ।
ਹਾਂ, ਵੈਸੇ ਉਹ ਫਿਲਮ ਮਾਫੀਆ ਰਾਜ ਸੀਗਾ ਜੀ ਫਿਲਮ ਦਾ ਨਾਮ। ਹਾਂ, ਮਾਫੀਆ ਰਾਜ, ਮਾਫੀਆ ਰਾਜ, ਹਾਂ ਜੀ, ਫਿਲਮ ਦਾ ਪੂਰਾ ਨਾਮ ਮਾਫੀਆ ਰਾਜ, ਠੀਕ ਹੈ ਜੀ।
ਹੂੰ
ਵੇਖ, ਇੱਕ ਜਨਵਰੀ ਉੱਨੀ ਸੌ ਅਠਾਨਵੇਂ, ਹਾਂਜੀ, ਇਹ ਵੈਸੇ ਉੱਨੀ ਸੌ ਅਠਾਨਵੇਂ ਵਾਲਾ ਵਰ੍ਹਾ ਅਸੀਂ ਕਦੇ ਨਹੀਂ ਭੁੱਲਦੇ।
ਚਲੋ, ਹਾਂ ਹਾਂ
ਖੈਰ ਚਲੋ,
ਚਲੋ ਜੀ, ਖੈਰ ਦੋਸਤ ਵੀ ਆਪਣੇ ਨਹੀਂ ਭੁੱਲਦੇ ਆਪਾਂ ਨੂੰ ਤੇ ਆਪਾਂ ਵੀ ਦੋਸਤਾਂ ਨੂੰ ਨਹੀਂ ਭੁੱਲਦੇ, ਪਰ ਸਮਾਂ ਜਿਹੜਾ ਬਈ ਉਹਨੂੰ ਯਾਦ ਰੱਖਣਾ ਬੜਾ ਜ਼ਰੂਰੀ ਹੁੰਦਾ, ਉਹ ਵੀ ਨਹੀਂ ਭੁੱਲਣਾ ਵੀ ਜਦੋਂ ਸਮਾਂ ਹੋ ਗਿਆ ਤੇ ਉਦੋਂ ਜਾਣਾ ਤੇ ਜਦੋਂ ਸਮਾਂ ਹੋ ਗਿਆ ਉਦੋਂ ਆਉਣਾ।
ਸਹੀ ਹੈ ਜੀ।
ਤੇ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਅੱਜ ਵਾਸਤੇ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਮਿੰਟੂ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਮਿਲਦੇ ਹਾਂ ਫਿਰ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਜੀ, ਇਸੇ ਤਰ੍ਹਾਂ ਸਾਡੇ ਨਾਲ ਜੁੜਦੇ ਰਹੋ ਤੇ ਗੱਲਾਂ ਬਾਤਾਂ ਆਪਾਂ ਅੱਗੇ ਤੋਰਦੇ ਰਹਾਂਗੇ। ਗੱਲਾਂ ਜਿਹੜੀਆਂ ਉਹ ਜਿਵੇਂ ਕਹਿੰਦੇ ਹੁੰਦੇ ਕਿ ਵਾਰਾਂ ਤੁਰੀਆਂ ਜਾ ਤੇ ਗੱਲਾਂ ਵੀ ਤੁਰਦੀਆਂ ਜਾਂਦੀਆਂ ਰਹਿਣੀਆਂ ਚਾਹੀਦੀਆਂ ਨੇ। ਸੋ ਕੱਲ੍ਹ ਨੂੰ ਫੇਰ ਗੱਲਾਂ ਬਾਤਾਂ ਤੋਰਾਂਗੇ, ਅੱਜ ਵਾਸਤੇ ਆਗਿਆ ਦਿਓ, ਸਤਿ ਸ੍ਰੀ ਅਕਾਲ।